ਆਜੋ ਜੀ, ਤੁਹਾਨੂੰ ਲੈ ਚਲੀਏ ਫਿਰੋਜ਼ਪੁਰ ਜ਼ਿਲ੍ਹਾ ਜੱਜ ਦੀ ਹੱਟੀ, ਕੱਪੜੇ ਵਾਲੀ ਦੁਕਾਨ। ਬਹੁਤ ਵਧੀਆ ਕੁਆਲਿਟੀ ਦੇ ਕੱਪੜੇ ਨੇ ਬੀਬੀਆਂ ਦੇ, ਮਰਦਾਂ ਦੇ, ਬੱਚਿਆਂ ਦੇ। ਵੱਧ ਤੋਂ ਵੱਧ ਕੱਪੜਾ ਇਹਨਾਂ ਕੋਲੋਂ, ਚੰਗੇ ਤੋਂ ਚੰਗਾ ਕੱਪੜਾ ਮਿਲੇਗਾ, ਸਭ ਤੋਂ ਘੱਟ ਰੇਟ ਇਹਨਾਂ ਦਾ। ਇਹਨਾਂ ਦਾ ਫੋਨ ਨੰਬਰ ਵੀ ਉੱਤੇ ਦਿੱਤਾ ਜਾਏਗਾ, ਤਾਂ ਉਸ ਫੋਨ ਨੰਬਰ 'ਤੇ ਤੁਸੀਂ ਕਾਲ ਕਰਕੇ ਵੀ ਪਤਾ ਕਰ ਸਕਦੇ ਜੀ। ਇਹ ਫਿਰੋਜ਼ਪੁਰ ਜ਼ਿਲ੍ਹੇ ਜਦੋਂ ਆਪਾਂ ਜਾਵਾਂਗੇ ਭੀੜੇ ਬਾਜ਼ਾਰ ਦੇ ਵਿੱਚ, ਤਾਂ ਉੱਥੇ ਹੈ ਜੀ ਜੱਜ ਦੀ ਹੱਟੀ। ਜਿਹਨੂੰ ਮਰਜ਼ੀ ਪੁੱਛ ਲਓ ਵੀ ਜੱਜਾਂ ਦੀ ਜੱਜਾਂ ਦੀ ਇੱਥੇ ਹੱਟੀ ਕਿਹੜੀ ਆ, ਤਾਂ ਉੱਥੇ ਤੁਹਾਨੂੰ ਦੱਸ ਦੇਣਗੇ। ਅਤੇ ਅੱਗੇ ਆ ਬਾਊ ਜੀ ਤੁਹਾਨੂੰ ਰੇਟ ਦੱਸਣਗੇ ਵੀ ਕੀ ਕੀ ਕੱਪੜਾ, ਕੀ ਕੀ ਕੁਆਲਿਟੀ, ਇਕੱਲੀ ਇਕੱਲੀ ਆਈਟਮ ਤੁਹਾਨੂੰ ਕਰਾਉਣੇ ਤੁਹਾਡੀ ਗੱਲ ਬਾਊ ਨਾਲ। ਤਾਂ ਤੁਸੀਂ ਦੇਖੋ, ਕਿਉਂਕਿ ਵਿਆਹ ਸ਼ਾਦੀਆਂ ਲਈ, ਗਰਮੀਆਂ ਸਰਦੀਆਂ, ਹਰ ਚੀਜ਼ ਬਿਲਕੁਲ ਜਾਇਜ਼ ਰੇਟ, ਜੈਨੂਅਨ ਰੇਟ। ਚੈੱਕ ਕਰੋ ਬਾਊ ਜੀ ਗੱਲ ਆ, ਤੁਹਾਨੂੰ ਵਿਖਾਉਂਦੇ ਨੇ ਕੱਪੜਾ ਅੱਗੇ। ਬਾਊ ਜੀ, ਕੱਪੜਾ ਦੱਸੋ ਇਹਨਾਂ ਨੂੰ। ਤਾਂ ਬੀਬੀਆਂ ਵਾਸਤੇ ਕੱਪੜਾ ਬਾਊ ਜੀ ਤੁਹਾਨੂੰ ਲੱਗੇ ਨੇ ਦਿਖਾਉਣ ਦੁਕਾਨਦਾਰ ਸਾਹਿਬ। ਤੇ ਇਹ ਤੁਸੀਂ ਫੇਰ ਨਾ ਭੁੱਲਣਾ, ਭੀੜਾ ਬਾਜ਼ਾਰ, ਜੱਜਾਂ ਦੀ ਹੱਟੀ, ਠੀਕ ਹੈ ਜੀ।
ਚੱਲ ਆਪਾਂ
ਤਾਂ ਬੀਬੀਆਂ ਵੱਧ ਤੋਂ ਵੱਧ ਤੁਸੀਂ ਜਾ ਕੇ ਉੱਥੇ ਕੱਪੜਾ ਖਰੀਦੋ, ਬਿਲਕੁਲ ਜਾਇਜ਼ ਰੇਟ 'ਤੇ, ਗਰੰਟੀ ਵਾਲੀ ਚੀਜ਼, ਕੋਈ ਧੋਖਾ ਨਹੀਂ, ਕੋਈ ਧੜੀ ਨਹੀਂ।
ਚੱਲ ਮੈਂ ਤੁਰ ਕੇ ਆਵਾਂ। ਸਤਿ ਸ਼੍ਰੀ ਅਕਾਲ ਜੀ, ਇੱਕ ਸੈਮੀ ਗੈਵਰਡਨ ਸਿਲਕ। ਚੱਲ ਚੱਲ।
ਮਸ਼ਹੂਰ ਦੁਕਾਨ ਆ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਇਹਨਾਂ ਦੀ।
ਪੰਜ ਨਹੀਂ, ਪੰਜ ਨਹੀਂ, ਜ਼ਿਆਦਾ
ਸਤਿ
ਠੀਕ ਹੈ ਜੀ,
ਲੱਗਦਾ।
ਸ਼੍ਰੀ ਅਕਾਲ ਜੀ, ਇੱਕ ਸੈਮੀ ਗੈਵਰਡਨ ਸਿਲਕ ਲੈ ਕੇ ਆ ਗਏ ਆ, ਚੈੱਕ ਕਰ ਸਕਦੇ ਹੋ।
ਅਸੀਂ ਇਹਨਾਂ ਤੋਂ ਕੱਪੜਾ ਮਲੋਟ ਤੋਂ ਆਪਣੇ।
ਜ਼ਿਆਦਾ ਲੱਗਦਾ।
ਕੁਆਲਿਟੀ ਬੜੀ ਜ਼ਿਆਦਾ ਪ੍ਰੀਮੀਅਮ ਦੇਖਣ ਨੂੰ ਮਿਲੇਗੀ, ਕੋਈ ਵੀ ਛੀਰਾ ਛਪਕਾ ਇਹਦੇ ਚ ਨਜ਼ਰ ਨਹੀਂ ਆਏਗਾ। ਬਿਲਕੁਲ ਪਲੇਨ ਕੁਆਲਿਟੀ, ਬਿਲਕੁਲ ਪ੍ਰੀਮੀਅਮ ਕੁਆਲਿਟੀ ਹੋਏਗੀ, ਚੈੱਕ ਕਰ ਸਕਦੇ ਹੋ। ਤੇ ਪ੍ਰਾਈਸ ਰੇਂਜ ਬੜਾ ਹੀ ਜ਼ਿਆਦਾ ਜੈਨੂਅਨ ਹੋਏਗਾ, ਸਿਰਫ ਤੇ ਸਿਰਫ ਪੰਜ ਸੌ ਰੁਪਏ ਦੀ ਰੇਂਜ ਹੋਏਗੀ ਤੇ ਕੁਆਲਿਟੀ ਆਪਣੇ ਕੋਲ ਏ ਗ੍ਰੇਡ ਲੈਵਲ ਦੀ ਹੈ। ਅੱਜ ਕੱਲ ਇਹਦੇ ਤੇ ਵਰਕ ਅੱਠ ਤੋਂ ਨੌ ਹਜ਼ਾਰ ਰੁਪਏ ਦੀ ਰੇਂਜ ਦਾ ਵਰਕ ਇਹਦੇ ਤੇ ਆ ਰਿਹਾ, ਬੜਾ ਜ਼ਿਆਦਾ ਵਧੀਆ।
ਜਾਂ ਤਾਂ ਦਰਜੀ ਕੋ ਬੈਠਾ ਹੁੰਦਾ ਤੈਨੂੰ ਕਾਲ ਹੁੰਦੀ ਸੀ, ਸਾਢੇ ਪੰਜ ਚਾਹੀਦਾ ਕਿ ਛੇ ਚਾਹੀਦਾ ਤੇ ਉਹ ਕੱਢਣਾ ਸੀ ਕਮੀਜ਼ ਪਜਾਮਾ।
ਸਾਰੇ ਕਲਰ ਕੰਬੀਨੇਸ਼ਨ ਬੜੇ ਜ਼ਿਆਦਾ ਸੋਹਣੇ ਦੇਖਣ ਨੂੰ ਮਿਲਣਗੇ।
ਅੱਛਾ, ਉਹ ਕਰਦੇ ਪਏ।
ਸਾਡੇ ਕੋਲ ਇਹਦੇ ਤੇ ਵਰਕ ਵੀ ਬੜੇ ਸੋਹਣੇ ਆ ਰਹੇ ਆ, ਡਿਜ਼ਾਈਨ ਵੀ ਬੜੇ ਸੋਹਣੇ ਆ ਰਹੇ ਆ। ਤੇ ਨਹੀਂ ਯਾਰ, ਦੁਬਾਰਾ ਇੱਕ ਮਿੰਟ, ਦੁਬਾਰਾ ਚੱਲ ਯਾਰ।